ਹੈਲੋ ਜੀ, sat sri akal ji. Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਅਸੀਂ ਸਾਰੇ ਠੀਕ ਆ। I hope ਤੁਸੀਂ ਸਾਰੇ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਘਰ ਦੇ ਕੰਮਕਾਰ ਕਰ ਲਏ ਸੀਗੇ ਖਤਮ, ਕੱਪੜੇ ਵਗੈਰਾ ਸਾਰੇ ਹੋ ਗਏ ਵਾਸ਼ ਤੇ ਝਾੜੂ ਪੋਚੇ ਸਾਰੇ ਕੰਮ ਹੋ ਗਏ ਸੀਗੇ। ਅੱਜ ਮੈਂ ਇੱਥੇ ਲੱਗੀ ਹੈਗੀ, ਜਿਹੜਾ ਆਪਾਂ ਨਿਊ ਚੁੱਲ੍ਹਾ ਲਿਆ ਸੀ ਇਹਦੇ ਲਾਉਣੀ ਸੀਗੀ ਮਿੱਟੀ। ਇਹ ਇੱਧਰ ਰਖਵਾ ਲਿਆ ਸੀਗਾ ਮੈਂ ਪਿੰਦਰ ਤੋਂ, ਹੈ ਨਾ, ਕਿਉਂਕਿ ਇਕੱਲੀ ਤੋਂ ਨਹੀਂ ਚੱਕਿਆ ਜਾਂਦਾ, ਫਿਰ ਵੀ ਕਾਫੀ ਵਜਨ ਆ। ਇੱਕ ਇਸ ਤੋਂ ਵੱਡਾ ਵੀ ਆਉਂਦਾ ਗਾ ਥੋੜ੍ਹਾ ਜਿਹਾ, ਹੈ ਨਾ, ਪਰ ਉਹ ਮੈਂ ਨਹੀਂ ਲਿਆ ਵੀ ਇਹ ਚਲੋ ਸਾਡੀ ਫੈਮਿਲੀ ਲਈ ਠੀਕ ਆ, ਹੈ ਨਾ। ਅਤੇ ਜਿਹੜਾ ਪੁਰਾਣਾ ਚੁੱਲ੍ਹਾ ਸੀ, ਇਹ ਕਿਵੇਂ ਨਾ ਕਿਵੇਂ ਮੈਂ ਮਿੱਟੀ ਲਾ ਕੇ ਖੜ੍ਹਾਉਂਦੀ ਹੁੰਦੀ ਸੀ, ਵੈਸੇ ਇਹ ਹਾਲਤ ਇਹਦੀ ਖਰਾਬ ਹੀ ਸੀਗੀ। ਅਤੇ ਚਲੋ ਜੀ, ਅੱਜ ਇਹਨੂੰ ਇੱਥੋਂ ਲੱਗੀ ਸੀਗੀ ਪੱਟਣ। ਜਿਹੜੀ ਇਹਦੀ ਸਾਈਡ ਤੋਂ ਬਾਹਰਲੀ ਸਾਈਡ ਵਾਲੀ ਮਿੱਟੀ ਆ, ਉਹੀ ਵਰਤੂੰਗੀ ਮੈਂ, ਕਿਉਂਕਿ ਹੋਰ ਮਿੱਟੀ ਮੇਰੇ ਕੋਲ ਹੈ ਨਹੀਂ। ਅੱਜ ਕੱਲ੍ਹ ਦੇਖੋ ਹੁਣ ਮਿੱਟੀ ਵੀ ਨਹੀਂ ਮਿਲਦੀ ਹੈਗੀ ਕਿਤੇ ਵੀ, ਹੈ ਨਾ, ਹੈ ਹੀ ਨਹੀਂ ਮਿੱਟੀਆਂ ਹੁਣ। ਅਤੇ ਫਿਰ ਇਹ ਸੀ ਵੀ ਹੁਣ ਮੈਂ ਕਦੋਂ ਕਿਤੋਂ ਲੈ ਕੇ ਆਉਂਗੀ, ਮਿਲੂਗੀ ਨਾ ਮਿਲੂਗੀ ਕੁਛ ਪਤਾ ਨਹੀਂ, ਹੈ ਨਾ। ਵੀ ਚਲੋ ਇਹ ਚੁੱਲ੍ਹਾ ਆਪਾਂ ਚੱਕਣਾ ਤਾਂ ਹੈਗਾ ਹੀ ਆ, ਵੀ ਇਹਦੀ ਜਿਹੜੀ ਬਾਹਰਲੀ ਸਾਈਡ ਵਾਲੀ ਮਿੱਟੀ ਹੁੰਦੀ ਹੈ ਕੱਚੀ ਹੋਈ ਆ ਜੀ, ਜਿਹੜੀ ਅੰਦਰਲੀ ਸਾਈਡ ਵਾਲੀ ਹੁੰਦੀ ਉਹ ਸੇਕ ਨਾਲ ਪੱਕ ਜਾਂਦੀ ਹੈਗੀ, ਹੈ ਨਾ, ਉਹ ਆਪਣੇ ਕਿਸੇ ਵੀ ਕੰਮ ਦੀ ਨਹੀਂ ਰਹਿੰਦੀ ਹੈਗੀ। ਇਹ ਟਾਇਲ ਇੱਟਾਂ ਦਾ ਚੁੱਲ੍ਹਾ ਬਣਿਆ ਹੋਇਆ ਸੀ, ਜਿਹੜੀਆਂ ਟਾਈਲਾਂ ਹੁੰਦੀਆਂ ਨੇ ਪਤਲੀਆਂ, ਹੈ ਨਾ, ਉਹਨਾਂ ਦਾ ਬਣਿਆ ਹੋਇਆ ਇਹ ਚੁੱਲ੍ਹਾ। ਵੈਸੇ ਚੁੱਲ੍ਹਾ ਜਿਹੜਾ ਟਾਈਲ ਇੱਟ ਦਾ ਹੀ ਬਣਦਾ ਹੁੰਦਾ, ਹੈ ਨਾ। ਮੈਂ ਬਣਾਇਆ ਸੀਗਾ ਕਾਫੀ ਸਾਲ ਪਹਿਲਾਂ, ਬਹੁਤ ਇਹਨੇ ਮੇਰਾ ਮਤਲਬ ਕਿ ਡੰਗ ਸਾਰੇ ਕਿੰਨੇ ਸਾਲ ਮੇਰਾ ਸਾਥ ਦਿੱਤਾ। ਜਦ ਇਸ ਘਰ ਦੇ ਵਿੱਚ ਆਈ ਸੀ, ਇਸ ਤੋਂ ਵੀ ਪਹਿਲਾਂ ਸੋਹਣਾ ਚੁੱਲ੍ਹਾ ਬਣਾਇਆ ਸੀ ਮੈਂ, ਕਾਫੀ ਵੱਡਾ ਸੀ ਸਾਈਜ਼ ਦੇ ਵਿੱਚ, ਬਹੁਤ ਸੋਹਣਾ ਸੀਗਾ। ਉਸ ਤੋਂ ਬਾਅਦ ਇਹ ਦੂਸਰਾ ਚੁੱਲ੍ਹਾ, ਜਾਣੀ ਕਿ 14 ਸਾਲ ਕਹਿ ਲਓ ਇੱਧਰਲੇ ਘਰ ਸਾਨੂੰ ਆਇਆਂ ਨੂੰ ਜੀ, ਦੋ ਚੁੱਲ੍ਹੇ ਜਿਹੜੇ ਮੈਂ ਮੇਰੇ ਮਤਲਬ ਕਿ ਦੂਸਰਾ ਚੁੱਲ੍ਹਾ ਇਹ ਸੀ, ਹੁਣ ਤੀਸਰੀ ਵਾਰ ਜਿਹੜਾ ਨਵਾਂ ਚੁੱਲ੍ਹਾ ਜੜਨ ਲੱਗੇ ਸੀਮਿੰਟ ਦਾ ਹੀ, ਹੈ ਨਾ। ਅਤੇ ਲਓ ਜੀ, ਇਹ ਭੰਨ ਲਿਆ ਸੀਗਾ ਚੁੱਲ੍ਹਾ, ਆਪਾਂ ਢਾਹ ਤਾ ਸੀਗਾ। ਅਤੇ ਜਿਹੜੀ ਅੰਦਰਲੀ ਸਾਈਡ ਵਾਲੀ ਮਿੱਟੀ ਆ ਦੇਖੋ ਬਿਲਕੁਲ ਲਾਲ ਆ, ਕਿਉਂਕਿ ਸੇਕ ਨਾਲ ਉਹ ਪੱਕੀ ਹੋਈ, ਉਹ ਮਿੱਟੀ ਆਪਣੇ ਕੰਮ ਨਹੀਂ ਹੈ ਨਾ ਕਿਸੇ ਵੀ ਮਿੱਟੀ, ਮਤਲਬ ਕਿ ਹੋਰ ਚੁੱਲ੍ਹੇ ਜਾਂ ਕਿਸੇ ਆਪਾਂ ਲਾ ਨਹੀਂ ਸਕਦੇ ਹਾਰੇ ਵਗੈਰਾ 'ਤੇ ਕੁਛ ਵੀ, ਚਾਹੇ ਕਿ ਲਾਉਣਾ ਆਪਾਂ ਮਿੱਟੀ ਨੂੰ ਕਿਤੇ ਵੀ ਇਹਨੂੰ। ਪਰ ਜਿਹੜੀ ਬਾਹਰਲੀ ਸਾਈਡ ਵਾਲੀ ਮਿੱਟੀ ਸੀਗੀ, ਕੱਚੀ ਮਿੱਟੀ ਸੀਗੀ ਐਵੇਂ ਹੀ, ਉਹ ਭਿਉਂ ਦੂੰਗੀ ਮੈਂ। ਫਿਰ ਵੀ ਵਧੀਆ ਨਿਕਲਿਆ ਹੀ ਸੀ, ਕਾਫੀ ਵਧੀਆ ਸਰ ਗਿਆ ਸੀ, ਕਿਉਂਕਿ ਜਿਹੜੇ ਇਹ ਪੱਕੇ ਚੁੱਲ੍ਹੇ ਨੇ ਇਹਨਾਂ ਦੇ ਅੰਦਰ ਅੰਦਰ ਹੀ ਮਿੱਟੀ ਲੱਗਦੀ, ਹੋਰ ਨਹੀਂ ਲੱਗਦੀ। ਅੰਦਰਲੀ ਸਾਈਡ ਲਾਉਣੀ ਜ਼ਰੂਰੀ ਹੈ ਮਿੱਟੀ, ਹੈ ਨਾ। ਕਈ ਭੈਣਾਂ ਨਹੀਂ ਲਾਉਂਦੀਆਂ ਹੋਣਗੀਆਂ, ਪਰ ਇਹ ਜ਼ਰੂਰੀ ਹੈਗੀ। ਦੇਖੋ ਇੰਨੀ ਸਾਰੀ ਮਿੱਟੀ ਨਿਕਲੇ ਹੀ, ਕਿਉਂਕਿ ਫਿਰ ਇਹ ਆ ਵੀ ਚੁੱਲ੍ਹਾ ਨਾ ਜਲਦੀ ਜਿਹੜਾ ਸੇਕ ਹੁੰਦਾ ਬਹੁਤ ਜ਼ਿਆਦਾ ਹੁੰਦਾ, ਪਰ ਫਿਰ ਵੀ ਚੁੱਲ੍ਹਾ ਆਪਣਾ ਨਹੀਂ ਟੁੱਟਦਾ ਜਲਦੀ, ਹੈ ਨਾ, ਵਧੀਆ ਉਹਦੀ ਜਿਹੜੀ ਲਾਈਫ ਸੈਲਫ ਲਾਈਫ ਉਹ ਵੱਧ ਜਾਂਦੀ ਹੈਗੀ, ਹੈ ਨਾ। ਅਤੇ ਲਓ ਜੀ, ਜਿਹੜੀ ਮਿੱਟੀ ਸੀ ਇਹਨੂੰ ਭਿਉਂ ਕੇ ਰੱਖ ਦਾਂਗੇ ਪਹਿਲਾਂ, ਕਿਉਂਕਿ ਇਹਨੂੰ ਟਾਈਮ ਲੱਗੂਗਾ ਹਜੇ, ਇਹਦੇ ਵਿੱਚ ਡਲੀਆਂ ਨੇ ਮਿੱਟੀ ਦੇ ਡਲੀ ਜਿਵੇਂ ਕਹਿ ਦਿੰਦੇ ਆਪਾਂ ਪੱਕੇ ਹੋਏ, ਪਰ ਜਲਦੀ ਖੁਰ ਜਾਣਗੇ ਪਾਣੀ ਪਾ ਕੇ। ਟੱਬ ਦੇ ਵਿੱਚ ਹੀ ਮੈਂ ਪਾਣੀ ਪਾਤਾ ਸੀ ਅਤੇ ਕੁਛ ਮੇਰੇ ਕੋਲ ਇੱਥੇ ਤੂੜੀ ਨਹੀਂ ਸੀਗੀ, ਫਿਰ ਮੈਂ ਕਿਹਾ ਵੀ ਚਲੋ ਕੋਈ ਨਹੀਂ, ਸ਼ਾਮ ਦੇ ਟਾਈਮ ਠੰਡੇ ਜਿਹੇ ਹੋਏ ਮਿੱਟੀ ਇਹ 'ਤੇ ਲਾ ਲੂੰਗੀ, ਹੈ ਨਾ।
ਤੇ ਇੱਕ ਭੈਣ ਨੇ ਚੁੱਲ੍ਹੇ ਦਾ ਰੇਟ, ਦੋ ਭੈਣਾਂ ਨੇ ਪੁੱਛਿਆ ਸੀਗਾ। ਮੈਂ ਇੱਕ ਭੈਣ ਨੂੰ, ਵੈਸੇ ਤਾਂ ਮੈਂ ਦੋਨਾਂ ਭੈਣਾਂ ਨੂੰ ਰਿਪਲਾਈ ਦੇਤਾ ਸੀ, ਪਰ ਇਹ ਚੁੱਲ੍ਹਾ ਮੈਨੂੰ 400 ਦਾ ਮਿਲਿਆ ਗਾ। ਜਿਹੜਾ ਇਸ ਤੋਂ ਵੱਡਾ ਇੱਕ ਚੁੱਲ੍ਹਾ ਹੋਰ ਸੀਗਾ, ਉਹ ਸੀਗਾ ਪਤਾ ਨਹੀਂ ਕੁਛ ਕਿੰਨੇ ਦਾ ਕਹਿੰਦਾ ਸੀ, ਉਹਨਾਂ ਨੇ ਸਾਡੇ ਗੁਆਂਢੀਆਂ ਨੇ ਲਿਆ, ਪਰ ਮੈਨੂੰ ਇਹ ਸਾਈਜ਼ ਠੀਕ ਲੱਗਿਆ। ਭਾਈ ਖੁਦ ਵੀ ਕਹਿੰਦਾ ਸੀ, ਕਹਿੰਦਾ ਵੀ ਭੈਣਾਂ ਫਿਰ ਮੇਰੇ ਨਾਲ ਲੜਦੀਆਂ ਨੇ ਵੀ ਬਾਹਲੇ ਵੱਡੇ ਚੁੱਲ੍ਹੇ ਲੈ ਕੇ ਆਉਣਾ, ਬਾਲਣ ਬਾਹਲੇ ਖਾਂਦੇ ਨੇ। ਸ਼ਾਇਦ ਕੱਲ੍ਹ ਵੀ ਵੀਡੀਓ ਦੇ ਵਿੱਚ ਮੈਂ ਦੱਸਿਆ ਹੋਊਗਾ ਹੈ ਨਾ ਵੀ ਬਾਲਣ ਜ਼ਿਆਦਾ ਮੱਚਦਾ ਗਾ ਹੈ ਨਾ, ਤਾਂ ਕਰਕੇ ਕਹਿੰਦਾ ਫਿਰ ਮੈਂ ਹੁਣ ਇਹੀ ਸਾਈਜ਼ ਲੈ ਕੇ ਆਉਣਾ। ਤੇ ਉਸ ਤੋਂ ਬਾਅਦ ਮੈਂ ਨਹਾ ਕੇ ਆ ਗਈ ਸੀ ਜੀ। ਨਹਾ ਕੇ ਆ ਕੇ ਇੱਥੇ ਆ ਕੱਲ੍ਹ ਕਲੇਰ ਸਾਹਿਬ ਲੈ ਕੇ ਆਏ ਸੀਗੇ ਬਤਾਊਂ, ਅੰਦਰਲੇ ਘਰ ਤੋਂ ਆਪਣੇ ਤੋੜ ਕੇ ਲੈ ਕੇ ਆਏ ਸੀਗੇ। ਮੈਂ ਲੱਗੀ ਸੀ ਇਹਨਾਂ ਦਾ ਭਰਥਾ ਬਣਾਉਣ। ਜਿਹੜੇ ਫੁਲਕੇ ਸੀਗੇ ਉਹ ਸਵੇਰ ਟਾਈਮ ਹੀ ਮੈਂ ਬਣਾ ਕੇ ਰੱਖ ਲਏ ਸੀਗੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਜੀ, ਕਿਚਨ ਦੇ ਵਿੱਚ ਬਿਲਕੁਲ ਵੀ ਦੁਪਹਿਰ ਟਾਈਮ ਨਹੀਂ ਖੜਿਆ ਜਾਂਦਾ ਹੈਗਾ, ਬਹੁਤ ਜ਼ਿਆਦਾ ਸੇਕ ਆ, ਅੱਗੇ ਆ ਨਿਰੇ। ਮੈਂ ਕਿਹਾ ਚਲੋ ਵੀ ਸਬਜ਼ੀ ਵਗੈਰਾ ਤਾਂ ਦੇਖੋ ਬਣ ਜਾਂਦੀ ਆ ਹੈ ਨਾ। ਤੇ ਇੱਥੇ ਲੱਗੀ ਸੀ ਮੈਂ ਬਸ ਇਹੀ ਬਤਾਊਂ ਸੀ ਜਿਹੜੇ ਨੂੰ ਗੈਸ 'ਤੇ ਸੇਕ ਲਵਾ ਕੇ ਬਣਾ ਲਏ ਸੀਗੇ ਇਹ ਹੈ ਨਾ, ਭਰਥਾ ਬਣਾ ਲਿਆ ਸੀਗਾ। ਤੇ ਉਸ ਤੋਂ ਬਾਅਦ ਬਸ ਇੱਧਰ ਇਹ ਬਣਨਗੇ, ਨਾਲ ਹੀ ਮੈਂ ਆਪਣੇ ਪਿਆਜ਼ ਲਸਣ ਹੋ ਗਿਆ, ਇਹਦੇ ਵਿੱਚ ਲਸਣ ਪਾਇਆ, ਪਿਆਜ਼, ਲਾਲ ਟਮਾਟਰ, ਹਰੀ ਮਿਰਚ ਹੈ ਨਾ, ਇਹ ਲੱਗ ਗਈ ਸੀ ਤਿਆਰੀ ਕਰਨ। ਲਓ ਜੀ, ਇੱਥੇ ਲਸਣ ਛਿੱਲ ਰਹੀ ਸੀ ਮੈਂ, ਨਾਲ ਦੀ ਨਾਲ ਆਪਾਂ ਤਿਆਰੀ ਕਰ ਲਾਂਗੇ। ਨਾਲ ਹੀ ਇੱਧਰ ਜਿਹੜੇ ਬਤਾਊਂ ਸੀਗੇ ਉਹ ਗੈਸ 'ਤੇ ਰੱਖੇ ਹੋਏ ਨੇ, ਉਹ ਹੋ ਜਾਣਗੇ, ਬਾਅਦ ਦੇ ਵਿੱਚ ਇਹਦਾ ਛਿਲਕਾ ਜਿਹੜਾ ਉਤਾਰ ਲਵਾਂਗੇ ਹੈ ਨਾ। ਤੇ ਪਹਿਲਾਂ ਬਸ ਚੈੱਕ ਕਰ ਲਏ ਸੀਗੇ ਮੈਂ, ਠੀਕ ਸੀਗੇ, ਫਿਰ ਬਾਅਦ ਦੇ ਵਿੱਚ ਵੀ ਚੈੱਕ ਕਰਾਂਗੇ ਵੀ ਇਹਨਾਂ ਵਿੱਚ ਕਈ ਵਾਰ ਹੈ ਨਾ ਅੱਜ ਕੱਲ੍ਹ ਜਿਵੇਂ ਕਿ ਗਰਮੀ ਬਹੁਤ ਜ਼ਿਆਦਾ, ਸੁੰਡ ਵਗੈਰਾ ਨਾ ਪੈ ਗਏ ਹੋਣ, ਇਹ ਵੀ ਹੋ ਜਾਂਦਾ ਹੈ ਨਾ, ਕੀੜੇ ਵਗੈਰਾ ਵੀ ਕਹਿ ਦਿੰਦੇ ਆਪਾਂ, ਤੇ ਵੀ ਉਹ ਨਾ ਪੈ ਗਏ ਹੋਣ। ਉਹ ਬਾਅਦ ਦੇ ਵਿੱਚ ਦੱਸੂਗੀ ਤੁਹਾਨੂੰ ਮੈਂ ਕਿਸ ਤਰ੍ਹਾਂ ਪਤਾ ਲੱਗਦਾ ਗਾ ਹੈ ਨਾ। ਤੇ ਇਸ ਤਰ੍ਹਾਂ ਜਿਹੜਾ ਇਹ ਟੇਸਟੀ ਬਣਦਾ। ਕਈ ਭੈਣਾਂ ਉਬਾਲ ਕੇ ਬਣਾ ਲੈਂਦੇ ਨੇ, ਪਰ ਉਹ ਉਬਾਲ ਕੇ ਬਣਾਉਂਦੇ ਆ ਜਿਹੜੇ, ਉਹ ਨਹੀਂ ਵਧੀਆ ਬਣਦਾ ਭਰਥਾ ਉਹਨਾਂ ਬਤਾਊਆਂ ਦਾ ਹੈ ਨਾ। ਜਾਂ ਫਿਰ ਜਿਵੇਂ ਕਿ ਜਿਹੜੇ ਭੈਣਾਂ ਚੁੱਲ੍ਹੇ 'ਤੇ ਕੁਕਿੰਗ ਕਰਦੇ ਨੇ, ਖਾਣਾ ਚੁੱਲ੍ਹੇ 'ਤੇ ਬਣਾਉਂਦੇ ਆ ਹੈ ਨਾ, ਉਹ ਭੈਣਾਂ ਚੁੱਲ੍ਹੇ ਦੇ ਵਿੱਚ ਵੀ ਇਹਨਾਂ ਨੂੰ ਜਿਹੜੇ ਬਤਾਊਆਂ ਨੂੰ ਸੇਕ ਲਵਾ ਸਕਦੇ ਆ, ਉਹ ਉਦੋਂ ਵੀ ਟੇਸਟੀ ਬਣਦੇ ਨੇ ਗੈਸ ਨਾਲੋਂ ਵੀ। ਪਰ ਜਿਹੜੇ ਉਬਾਲ ਕੇ ਬਣਾਉਣੇ ਉਹ ਮੈਨੂੰ ਨਹੀਂ ਵਧੀਆ ਲੱਗਦੇ। ਉਬਾਲ ਕੇ ਫਿਰ ਥੋੜ੍ਹਾ ਜਿਹਾ ਜ਼ਿਆਦਾ ਮਤਲਬ ਕਿ ਉਹ ਜੂਸੀ ਜਿਹਾ, ਜਿਵੇਂ ਕਿ ਰਸ ਉਹ ਹੋ ਜਾਂਦਾ, ਰਸ ਭਰਿਆ ਜਿਹਾ ਹੈ ਨਾ, ਇਸ ਤਰ੍ਹਾਂ ਬਣ ਜਾਂਦੇ ਨੇ, ਪਰ ਉਹ ਨਹੀਂ ਵਧੀਆ ਲੱਗਦੇ। ਸੁੱਕਾ ਸੁੱਕਾ ਹੀ ਭਰਥਾ ਚਟਣੀ ਦੀ ਤਰ੍ਹਾਂ ਹੀ ਵਧੀਆ ਲੱਗਦਾ ਗਾ ਹੈ ਨਾ। ਤੇ ਚਲੋ ਜੀ, ਇੱਥੇ ਲਸਣ ਛਿੱਲ ਲਿਆ ਸੀਗਾ ਤੇ ਹੁਣ ਆਪਾਂ ਇਹ ਚੈੱਕ ਕਰਦੇ ਹਾਂ ਜਿਹੜੇ ਬਤਾਊਂ ਨੇ ਵੀ ਬਣ ਗਏ ਜਾਂ ਕਿਵੇਂ ਆ ਹੈ ਨਾ। ਚੈੱਕ ਕਰ ਦੇਖੋ ਜੀ, ਇਹ ਬਣ ਚੁੱਕੇ ਨੇ, ਇਸ ਤਰ੍ਹਾਂ ਪਤਾ ਲੱਗ ਜਾਂਦਾ। ਇਹ ਜਦੋਂ ਆਪਾਂ ਇਹਨਾਂ ਨੂੰ ਲਾਹਾਂਗੇ ਤਾਂ ਦੇਖੋ ਇਸ ਤਰ੍ਹਾਂ ਇਹ ਆਪਣੇ ਆਪ ਪਤਾ ਲੱਗ ਜੂ ਵੀ ਜਿਹੜੇ ਪੱਕ ਚੁੱਕੇ ਨੇਗੇ ਹੈ ਨਾ। ਤੇ ਬਸ ਇਹਨਾਂ ਨੂੰ ਹੁਣ ਠੰਡੇ ਹੋਣ ਦੇਵਾਂਗੇ, ਠੰਡੇ ਹੋਣ ਤੋਂ ਬਾਅਦ ਇਹਨਾਂ ਨੂੰ ਛਿੱਲ ਲਾਂਗੇ। ਛਿੱਲਣੇ ਜ਼ਰੂਰੀ ਨੇ ਜੀ, ਛਿਲਕਾ ਜਿਹੜਾ ਇਹ ਲਾਹੁਣਾ ਜ਼ਰੂਰੀ ਨਹੀਂ, ਜਿਹੜਾ ਭਰਥਾ ਆਪਣਾ ਕੌੜਾ ਬਣ ਜੂਗਾ। ਲਓ ਜੀ, ਇੱਧਰ ਤਿਆਰੀ ਵੀ ਹੋ ਗਈ, ਹਰੀ ਮਿਰਚ ਲੈ ਲਈ ਤੇ ਚਾਰ ਪੰਜ ਸੱਤ ਕਲੀਆਂ ਸੀ ਜਿਹੜੀਆਂ ਲਸਣ ਦੀਆਂ ਹੋ ਗਈਆਂ, ਜਿਵੇਂ ਪਿਆਜ਼, ਟਮਾਟਰ ਹੈ ਨਾ। ਤੇ ਲਓ ਜੀ, ਕਟਿੰਗ ਕਰ ਲਏ ਆਪਾਂ ਹੈ ਨਾ ਇਹ ਪਿਆਜ਼ ਵਗੈਰਾ। ਜਿਹੜਾ ਲਸਣ ਸੀ, ਲਸਣ ਨੂੰ ਮੈਂ ਕੁੱਟ ਲਿਆ ਸੀਗਾ, ਕਿਉਂਕਿ ਲਸਣ ਦਾ ਜਿਹੜਾ ਟੇਸਟ ਆ ਉਹ ਕੁੱਟ ਕੇ ਪੇਸਟ ਹੀ ਵਧੀਆ ਬਣਦਾ। ਜਿਹੜਾ ਆਪਾਂ ਕਿਸੇ ਵੀ ਸਬਜ਼ੀ ਦੇ ਵਿੱਚ ਜਾਂ ਮਿਕਸ ਕਰਦੇ ਹਾਂ, ਪੇਸਟ ਦਾ ਜਿਹੜਾ ਟੇਸਟ ਉਹ ਵੱਧ ਆਉਂਦਾ ਹੈ ਨਾ। ਜੇ ਆਪਾਂ ਉੱਦਾਂ ਹੀ ਕੱਟ ਕੇ ਪਾ ਦਿੰਦੇ ਉਹਦਾ ਉਨਾ ਟੇਸਟ ਨਹੀਂ ਆਉਂਦਾ ਹੈਗਾ। ਇਹ ਮੈਨੂੰ ਜ਼ਿਆਦਾਤਰ ਜਿਹੜਾ ਪੇਸਟ ਹੀ ਵਧੀਆ ਲੱਗਦਾ ਸਬਜ਼ੀਆਂ ਦੇ ਵਿੱਚ ਵੀ ਹੈ ਨਾ, ਲਸਣ ਦਾ।
ਤੇ ਬਾਕੀ ਤਾਂ ਦੇਖੋ ਚੋਪਰ ਦੇ ਵਿੱਚ ਕਰਦੀ ਹਾਂ, ਉੱਦਾਂ ਆਪੇ ਵਿੱਚ ਮਿਕਸ ਹੋ ਜਾਂਦਾ ਸਾਰਾ। ਜਿਹੜਾ ਆਪਾਂ ਕੱਟ ਕੇ ਪਾਉਣੇ ਆ ਕਰਦ ਦੇ ਨਾਲ ਹੈ ਨਾ, ਚਾਕੂ ਨਾਲ, ਉਹ ਮੈਨੂੰ ਉਨਾ ਵਧੀਆ ਨਹੀਂ ਲੱਗਦਾ ਹੈਗਾ ਹੈ ਨਾ। ਚਲੋ ਜੀ, ਹੋ ਗਈ ਸਾਰੀ ਤਿਆਰੀ। ਹੁਣ ਜਿਹੜੇ ਬਤਾਊਂ ਸੀਗੇ ਇਹ ਵੀ ਠੰਡੇ ਹੋ ਗਏ ਤੇ ਜਿਹੜਾ ਉੱਪਰਲਾ ਇਹਦਾ ਛਿਲਕਾ ਸਾਰਾ ਉਤਾਰਾਂਗੇ, ਨਹੀਂ ਇਹਨੇ ਫਿਰ ਥੋੜ੍ਹਾ ਕੌੜਾ ਬਣ ਜਾਣਾ ਗਾ ਹੈ ਨਾ, ਬਿਲਕੁਲ ਵੀ ਖਾਣ ਦੇ ਵਿੱਚ ਵੀ ਵਧੀਆ ਨਹੀਂ ਲੱਗਦਾ ਫਿਰ ਹੈ ਨਾ। ਇਹ ਉਤਾਰ ਦਾਂਗੇ, ਈਜ਼ੀਲੀ ਉਤਰ ਜਾਂਦਾ ਇਹ, ਕੋਈ ਐ ਨਹੀਂ ਵੀ ਉਹ ਲੱਗਦਾ, ਉਤਰ ਜਾਂਦਾ ਗਾ। ਆਰਾਮ ਨਾਲ ਕਰਦ ਨਾਲ ਉਤਾਰ ਲਓ ਇਹਨੂੰ, ਉਤਰ ਜਾਂਦਾ ਇਹ ਹੈ ਨਾ। ਤੇ ਚਲੋ ਜੀ, ਫਿਰ ਤੁਹਾਨੂੰ ਚਲੋ ਮੈਂ ਕੱਟ ਕੇ ਵੀ ਦਿਖਾਉਂਗੀ ਵੀ ਕਿਸ ਤਰ੍ਹਾਂ ਇਹ ਹੈ ਨਾ, ਹਾਂ ਪਤਾ ਲੱਗੂਗਾ ਵੀ ਇਹਦੇ ਵਿੱਚ ਜੀ ਵਗੈਰਾ ਹੈਗੇ ਨੇ ਕਿ ਨਾ ਹੈ ਨਾ। ਉਹ ਬਿਲਕੁਲ ਸਾਫ਼ ਦਿਸਦਾ, ਇਹ ਨਹੀਂ ਹੈਗਾ ਵੀ ਉਬਾਲ ਜਿਵੇਂ ਜਾਂ ਉਬਾਲਦੇ ਹਾਂ ਜਾਂ ਚਲੋ ਚੁੱਲ੍ਹੇ 'ਤੇ ਸੇਕ ਲਵਾਉਣਾ ਜਾਂ ਗੈਸ 'ਤੇ ਵੀ ਨਹੀਂ ਪਤਾ ਲੱਗਦਾ, ਕਿਉਂਕਿ ਆਪਾਂ ਕੱਟ ਲਾ ਕੇ ਸੇਕ ਨਹੀਂ ਲਵਾ ਸਕਦੇ ਇਹਨੂੰ ਹੈ ਨਾ। ਮੈਂ ਤਾਂ ਕਦੇ ਲਵਾਇਆ ਨਹੀਂ, ਚਲੋ ਕੋਈ ਭੈਣਾਂ ਲਵਾਉਂਦੀਆਂ ਹੋਣਗੀਆਂ, ਉਹ ਮੈਨੂੰ ਪਤਾ ਨਹੀਂ ਹੈ ਨਾ। ਛਿਲਕਾ ਜਿਹੜਾ ਆਪਾਂ ਲਓ ਜੀ ਉਤਾਰ ਲਿਆ ਜਿਹੜਾ ਇਹਦਾ। ਉਸ ਤੋਂ ਬਾਅਦ ਇੱਧਰ ਫਰਾਈ ਪੈਨ ਰੱਖਤਾ ਸੀਗਾ, ਇਹਦੇ ਵਿੱਚ ਪਾਇਆ ਸਰ੍ਹੋਂ ਦਾ ਤੇਲ ਤੇ ਸਰ੍ਹੋਂ ਦੇ ਤੇਲ ਦਾ ਹੀ ਤੜਕਾ ਲਾਉਂਦੀ ਹੁੰਦੀ ਹਾਂ ਮੈਂ, ਕੋਈ ਹੋਰ ਤੜਕਾ ਮੈਨੂੰ ਮਤਲਬ ਜਾਂ ਕੋਈ ਓਇਲ ਹੋਰ ਜਾਂ ਘੀ ਵਗੈਰਾ ਦਾ ਨਹੀਂ ਲਾਉਂਦੀ। ਆਹ ਦੇਖੋ ਬਿਲਕੁਲ ਇਹ ਸਾਫ਼ ਨਹੀਂ, ਕੋਈ ਇਹਦੇ ਵਿੱਚ ਕੀੜਾ ਨਹੀਂ। ਇਸ ਤਰ੍ਹਾਂ ਪਤਾ ਲੱਗ ਜਾਂਦਾ, ਜੇ ਕੀੜਾ ਹੋਊਗਾ ਉਹ ਵੀ ਆਪਾਂ ਨੂੰ ਸਾਫ਼ ਪਤਾ ਲੱਗ ਜਾਂਦਾ ਇਹਦੇ ਵਿੱਚ ਵੀ ਹਾਂ ਕੀੜਾ ਹੈਗਾ ਇਹਦੇ ਵਿੱਚ ਕੋਈ ਹੈ ਨਾ, ਜੀ ਵਗੈਰਾ ਨਹੀਂ ਗੇ। ਲਓ ਜੀ, ਤੇਲ ਗਰਮ ਹੋਣ ਤੋਂ ਬਾਅਦ ਜੀਰਾ ਪਾਤਾ ਸੀ, ਪਿਆਜ਼ ਤੇ ਹਰੀ ਮਿਰਚ ਇਹ ਮਿਕਸ ਕਰਤੇ ਸੀਗੇ। ਉਸ ਤੋਂ ਬਾਅਦ ਇਹਦੇ ਵਿੱਚ ਜਿਹੜਾ ਪੇਸਟ ਸੀਗਾ, ਪੇਸਟ ਲਸਣ ਦਾ, ਉਹ ਮਿਕਸ ਕਰ ਦੂੰਗੀ। ਬਹੁਤ ਸੌਖਾ ਹੀ ਹੈ ਇਹ ਬਣਾਉਣਾ, ਕੋਈ ਔਖਾ ਨਹੀਂ ਹੈਗਾ ਹੈ ਨਾ। ਥੋੜ੍ਹੇ ਟਾਈਮ ਦੇ ਵਿੱਚ ਬਣ ਜਾਂਦਾ, ਜਿੰਨੇ ਕੁ ਟਾਈਮ ਦੇ ਵਿੱਚ ਆਪਾਂ ਜਿਵੇਂ ਕਹਿ ਲਈਏ ਚਟਣੀ ਕੁੱਟਦੇ ਹਾਂ ਹੈ ਨਾ, ਉਨੇ ਕੁ ਟਾਈਮ ਹੀ ਲੱਗਦਾ, ਵੀ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਬਸ ਇਹ ਵੀ ਆਪਾਂ ਨੂੰ ਪਿਆਜ਼ ਪੂਜ ਕੱਟਣ ਦੀ ਟਾਈਮ ਲੱਗਦਾ, ਜਿਹੜੇ ਇਹ ਸੇਕ ਤਾਂ ਇਹਨਾਂ ਨੂੰ ਜਲਦੀ ਉਹ ਲੱਗ ਜਾਂਦਾ ਗਾ, ਜਿਹੜੇ ਬਤਾਊਂ ਹੁੰਦੇ ਨੇ ਇਹਨਾਂ ਨੂੰ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਲਓ ਜੀ, ਟਮਾਟਰ ਪਾਤੇ ਸੀ, ਟਮਾਟਰ ਬਣਨ ਤੋਂ ਬਾਅਦ ਇੱਧਰ ਨਮਕ ਪਾਤਾ ਸੀ, ਫਿਰ ਹਲਦੀ ਤੇ ਮਿਰਚ ਵੀ ਮਿਕਸ ਕਰਤੀ। ਉਸ ਤੋਂ ਬਾਅਦ ਜਿਹੜਾ ਆਪਾਂ ਬਤਾਊਂ ਰੱਖੇ ਸੀ ਪਕਾ ਕੇ ਹੈ ਨਾ, ਸੇਕ ਲਵਾ ਕੇ, ਉਹ ਮਿਕਸ ਕਰਤੇ ਵਿੱਚ ਹੈ ਨਾ। ਤੇ ਲਓ ਜੀ, ਭਰਥਾ ਜਿਹੜਾ ਆਪਣਾ ਬਣ ਕੇ ਤਿਆਰ ਆ, ਦੁਪਹਿਰ ਦਾ ਜਾਣੀ ਕਿ ਲੰਚ ਤਿਆਰ ਆ। ਇਹਨੂੰ ਚਟਣੀ ਕਹੋ, ਭਰਥਾ ਕਹੋ ਹੈ ਨਾ, ਵੈਸੇ ਵੀ ਚਟਣੀ ਦੀ ਤਰ੍ਹਾਂ ਹੀ ਖਾਧਾ ਜਾਊਗਾ। ਲਓ ਜੀ, ਇੱਥੇ ਕਲੇਰ ਸਾਹਿਬ ਦੀ ਪਲੇਟ ਲੱਗ ਗਈ ਸੀ। ਫੁਲਕੇ ਤੁਹਾਨੂੰ ਦੱਸਿਆ ਵੀ ਪਹਿਲਾਂ ਸਵੇਰੇ ਬਣਾ ਕੇ ਰੱਖ ਲਏ ਸੀਗੇ, ਮੈਂ ਆਪਣੀ ਵੀ ਪਲੇਟ ਲਾ ਲਈ ਸੀ। ਕਲੇਰ ਸਾਹਿਬ ਤੇ ਪਿੰਦਰ ਦੋਨੋਂ ਇਕੱਠੇ ਖਾ ਲੈਣਗੇ, ਸਣੀ ਇਸ ਟਾਈਮ ਆਇਆ ਨਹੀਂ ਸੀ ਹਜੇ।
ਦੁਪਹਿਰ ਦਾ ਜਿਹੜਾ ਲੰਚ ਸੀਗਾ ਬਣਾ ਲਿਆ, ਰੋਟੀਆਂ ਸਵੇਰੇ ਬਣਾ ਕੇ ਰੱਖਤੀਆਂ ਸੀਗੀਆਂ ਤੇ ਹੁਣ ਬਣਾ ਲਈ ਆਪਾਂ ਜਿਹੜਾ ਆਹ ਭਰਥਾ ਬਣਾ ਲਿਆ। ਆਪਣੇ ਕੋਲ ਪਏ ਸੀਗੇ 2-3 ਬਤਾਊਂ ਪਏ ਸੀ, ਕੱਲ੍ਹ ਕਲੇਰ ਸਾਹਿਬ ਉੱਧਰੋਂ ਤੋੜ ਕੇ ਲੈ ਕੇ ਆਏ ਸੀ। ਲਓ ਜੀ, ਤੁਸੀਂ ਵੀ ਦੇਖੋ ਟੇਸਟ ਕਰਕੇ, ਕਾਫੀ ਟਾਈਮ ਬਾਅਦ ਬਣਿਆ ਭਰਥਾ ਹਨਾ। ਇਹਦੇ ਵਿੱਚ ਮਟਰ ਪਾਈਏ ਤਾਂ ਹੋਰ ਵੀ ਟੇਸਟੀ ਬਣਦਾ, ਪਰ ਹੁਣ ਸੀਜ਼ਨ ਨਹੀਂ ਆਉਂਦੇ ਤਾਂ ਹੈਗੇ ਆ, ਉਹ ਫਿਰ ਫਰੀਜ਼ਰ ਆਉਂਦੇ ਨੇ, ਉਹਨਾਂ ਦਾ ਉਨਾ ਟੇਸਟ ਨਹੀਂ ਆਉਂਦਾ। ਜਿਹੜੇ ਸਰਦੀਆਂ ਵਾਲੇ ਮਟਰ ਹੁੰਦੇ ਨੇ ਉਹਨਾਂ ਦਾ ਅਲੱਗ ਹੀ ਟੇਸਟ ਆਉਂਦਾ ਨਾ, ਉਹ ਵੀ ਆਪਾਂ ਸਰਦੀ 'ਚ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਲਓ ਜੀ, ਪਹਿਲੀ ਬਾਈਟ ਤੁਹਾਡੇ ਨਾਲ, ਤੇ ਚਲੋ ਦੇਖਦੇ ਹਾਂ ਕਿੰਨਾ ਕੁ ਟੇਸਟੀ ਬਣਿਆ।
ਟੇਸਟੀ ਬਣਿਆ ਜੀ, ਬਹੁਤ ਟੇਸਟੀ ਬਣਿਆ, ਪਰ ਥੋੜਾ ਹਲਕਾ ਜਿਹਾ ਨਮਕ ਹੋ ਗਿਆ, ਪਰ ਟੇਸਟੀ ਬਹੁਤ ਬਣਿਆ। ਚਲੋ ਜੀ, ਅੰਦਰ ਬੈਠ ਕੇ ਖਾਂਦੇ ਹਾਂ, ਕਿਉਂਕਿ ਅੰਦਰ ਟੀਵੀ ਦੀ ਆਵਾਜ਼ ਬਹੁਤ ਜ਼ਿਆਦਾ ਆ ਰਹੀ ਸੀ, ਤਾਂ ਕਰਕੇ ਮੈਂ ਕਿਹਾ ਚਲੋ ਇੱਥੇ ਤੁਹਾਡੇ ਨਾਲ ਦਿਖਾਉਣੀ ਖਾ ਕੇ ਵੀ ਕਿੰਨਾ ਟੇਸਟੀ ਬਣਿਆ। ਦੇਖੋ, ਹਵਾ 'ਚ ਪੈ ਕੇ ਖਾਣੀ ਅੰਦਰ।
ਲਓ ਜੀ, ਦੁਪਹਿਰ ਦਾ ਖਾਣਾ ਖਾਣ ਤੋਂ ਬਾਅਦ ਦੁਬਾਰਾ ਆ ਗਈ ਸੀ ਕਿਚਨ 'ਚ। ਇੱਥੇ ਬਣਾਈ ਹੈਗੀ ਚਾਹ ਤੇ ਨਾਲ ਹੀ ਜਿਹੜੇ ਬਰਤਨ ਸੀਗੇ ਬਰਤਨ ਸਾਫ਼ ਕਰੂੰਗੀ, ਕਿਉਂਕਿ ਕੁਛ ਕੁ ਕਰਤੇ ਸੀਗੇ ਸਾਫ਼। ਇੱਥੇ ਲੱਗੀ ਹੋਈ ਸੀ ਵਿੱਚ ਦੀ ਚਾਹ ਉਬਲ ਗਈ ਸੀ, ਫਿਰ ਉਹਦੇ ਵਿੱਚ ਮੈਂ ਦੁੱਧ ਪਾਇਆ ਹੈ ਨਾ, ਤੇ ਨਾਲ ਨਾਲ ਬਰਤਨ ਜੋ ਵੀ ਬੋਤਲ ਵਗੈਰਾ ਪਾਣੀ ਵਾਲੀਆਂ ਖਾਲੀ ਹੋਈਆਂ ਸੀ ਉਹਨਾਂ ਨੂੰ ਭਰ ਕੇ ਲਾਉਂਗੀ ਹੈ ਨਾ। ਇਹ ਦੁਪਹਿਰ ਦੇ ਟਾਈਮ ਮੈਨੂੰ ਇਹ ਹੁੰਦਾ ਵੀ ਜਦੋਂ ਆਪਾਂ ਨੇ ਖਾਣਾ ਖਾ ਲਿਆ ਹੈ ਨਾ, ਵੀ ਨਾਲ ਦੀ ਨਾਲ ਜਿਹੜੇ ਕੰਮ ਨੇ ਕਰਦੀ ਹੈ ਨਾ, ਵੀ ਵਧੀਆ ਠੀਕ ਆ, ਕਿਉਂਕਿ ਇਕੱਠੇ ਜਿੰਨੇ ਸਿੰਕ ਦੇ ਵਿੱਚ ਭਾਂਡੇ ਹੋਣ ਨਾ ਮੈਨੂੰ ਵਧੀਆ ਨਹੀਂ ਲੱਗਦੇ, ਮੈਂ ਨਾਲ ਦੀ ਨਾਲ ਹੀ ਸਾਫ਼ ਕਰਦੀ ਆਂਗੀ। ਸਵੇਰ ਦੀ ਚਾਹ ਵਾਲੇ ਪਹਿਲਾਂ ਕਰ ਦਿੰਦੀ, ਉਸ ਤੋਂ ਬਾਅਦ ਫਿਰ ਖਾਣੇ ਵਾਲੇ ਹੋ ਗਏ ਜਾਂ ਕਿਵੇਂ ਵੀ ਹੈ ਨਾ ਉਹ ਅੱਡ ਕਰ ਦਿੰਦੀ ਹਾਂ। ਜਿਵੇਂ ਦੁਪਹਿਰ ਦੇ ਖਾਣੇ ਵਾਲੇ ਹੋ ਗਏ ਉਹ ਫਿਰ ਮੈਂ ਨਾਲ ਦੀ ਨਾਲ ਉਹ ਵੀ ਕਰ ਦਿੰਦੀ। ਮੈਨੂੰ ਵਧੀਆ ਨਹੀਂ ਲੱਗਦੇ ਵੀ ਸਿੰਕ ਦੇ ਵਿੱਚ ਭਾਂਡੇ ਇਕੱਠੇ ਹੋਣ, ਇੱਕ ਸਮੈਲ ਜਿਹੀ ਆਈ ਜਾਂਦੀ ਹੁੰਦੀ ਹੈ ਫਿਰ ਹੈ ਨਾ, ਉਹ ਮੈਨੂੰ ਵਧੀਆ ਨਹੀਂ ਲੱਗਦੇ। ਮੈਂ ਨਾਲ ਦੀ ਨਾਲ ਹੀ ਕੰਮਾਂ ਨੂੰ ਸਮੇਟਦੀ ਹੁੰਦੀ ਹਾਂ, ਤਾਂ ਫਿਰ ਥੋੜ੍ਹਾ ਜਿਹਾ ਜ਼ਿਆਦਾ ਕੰਮ ਜਿਹੜਾ ਆਪਣਾ ਵੱਧਦਾ ਵੀ ਨਹੀਂ ਹੈਗਾ, ਕਿਚਨ ਵੀ ਸਾਫ਼ ਰਹਿੰਦਾ, ਇੱਕ ਅਜੀਬ ਜਿਹੀ ਸਮੈਲ ਵੀ ਨਹੀਂ ਆਉਂਦੀ ਹੈਗੀ, ਵਧੀਆ ਲੱਗਦਾ ਹੈ ਨਾ। ਤੇ ਲਓ ਜੀ, ਨਾਲ ਹੀ ਰੱਖੇ ਲੱਗ ਗਈ ਸੀਗੀ ਇੱਥੇ ਚਨੇ ਰੱਖਣ ਉਬਲਣ ਦੇ ਲਈ। ਇਹਦੇ ਵਿੱਚ ਸਿਰਫ ਨਮਕ ਪਾਉਣੀ ਹੁੰਦੀ ਹਾਂ ਮੈਂ ਸੂਪ ਬਣਾਉਣ ਦੇ ਲਈ। ਅੱਜ ਥੋੜ੍ਹੇ ਜਿਹਾ ਐਕਸਟਰਾ ਉਬਾਲ ਲਈ ਸੀਗੀ, ਮੈਂ ਕਿਹਾ ਵੀ ਸਬਜ਼ੀ ਵੀ ਬਣ ਜੂਗੀ ਵਿੱਚੋਂ ਹੀ ਹੈ ਨਾ। ਤੇ ਚਾਹ ਵੀ ਬਣ ਕੇ ਤਿਆਰ ਆ, ਤੇ ਚਾਹ ਪੀ ਕੇ ਬੈਠ ਕੇ ਚਾਹ ਪੀਵਾਂਗੇ, ਗਰਮੀ ਬਹੁਤ ਜ਼ਿਆਦਾ ਅੰਦਰ। ਉਸ ਤੋਂ ਬਾਅਦ ਫਿਰ ਦੇਖਦੇ ਹਾਂ ਵੀ ਹੁਣ ਸ਼ਾਮ ਨੂੰ ਕਿਹੜੇ ਕੰਮ ਕਾਰ ਹੋਣਗੇ। ਅੱਜ ਜਿਹੜਾ ਕਾਫੀ ਟਾਈਮ ਤੋਂ ਰੁਕਿਆ ਹੋਇਆ ਕੰਮ ਸੀ ਉਹ ਹੋ ਰਿਹਾ ਅੱਜ। ਉਹ ਕਿਹੜਾ ਕੰਮ ਉਹ ਅੱਗੇ ਤੁਹਾਡੇ ਨਾਲ ਕਰਦੇ ਹਾਂ ਸ਼ੇਅਰ, ਕੋਈ ਨਹੀਂ ਜੀ, ਪਹਿਲਾਂ ਆਪਾਂ ਚਾਹ ਚੂਹ ਪੀ ਲਈਏ। ਇਸ ਟਾਈਮ ਸਣੀ ਆ ਗਿਆ ਸੀਗਾ, ਜਦੋਂ ਅਸੀਂ ਖਾਣਾ ਖਾ ਕੇ ਹਜੇ ਹਟੇ ਹੀ ਸੀਗੇ ਉਦੋਂ ਸਣੀ ਆ ਗਿਆ ਸੀਗਾ। ਫਿਰ ਸਣੀ ਲਈ ਮੈਂ ਖਾਣਾ ਪਾ ਕੇ ਦਿੱਤਾ ਸੀ, ਉਹਨੇ ਖਾਣਾ ਵੀ ਖਾ ਲਿਆ। ਬਸ ਇੱਥੇ ਹੁਣ ਚਾਹ ਲੈ ਕੇ ਜਾਊਂ। ਨਾਲ ਦੀ ਨਾਲ ਦੇਖੋ ਇੱਥੇ ਜੋ ਵੀ ਸਲੈਬ ਗੰਦੀ ਹੋਈ ਸੀ ਆਪਾਂ ਸਲੈਬ 'ਤੇ ਵੀ ਕੱਪੜਾ ਮਾਰਤਾ ਹੈ ਨਾ। ਨਹੀਂ ਮਤਲਬ ਕਿ ਇਹ ਵੀ ਸੀ ਵੀ ਮੈਨੂੰ ਇਹ ਵੀ ਹੁੰਦਾ ਵੀ ਥੋੜ੍ਹੇ ਟਾਈਮ ਬਾਅਦ ਫੇਰ ਆਉਣਾ, ਕਿਉਂਕਿ ਘੰਟੇ ਅੱਧੇ ਘੰਟੇ ਬਾਅਦ ਕਿਚਨ 'ਚ ਫੇਰ ਆਉਣਾ ਮੈਂ, ਜਿਵੇਂ ਕਿ ਚਨਿਆਂ ਦਾ ਸੂਪ ਬਣਾ ਕੇ ਲੈ ਕੇ ਜਾਣਾ ਫਿਰ ਹੈ ਨਾ। ਥੋੜ੍ਹੇ ਟਾਈਮ ਬਾਅਦ ਕਿਚਨ ਦੇ ਵਿੱਚ ਆਉਣਾ ਹੀ ਪੈਂਦਾ, ਘੰਟੇ ਦੇ ਵਿੱਚ ਵੀ ਆਉਣਾ ਪੈ ਜਾਂਦਾ, ਕਈ ਵਾਰ ਘੰਟੇ ਤੋਂ ਪਹਿਲਾਂ ਵੀ ਆਉਣਾ ਪੈ ਜਾਂਦਾ ਹੈ ਨਾ। ਇਸ ਤਰ੍ਹਾਂ ਕਰਕੇ ਚਲੋ ਆਹ ਦੇਖੋ ਜੀ, ਜਿਹੜਾ ਰੁਕਿਆ ਹੋਇਆ ਕੰਮ ਸੀਗਾ ਉਹ ਅੱਜ ਹੋਣ ਲੱਗਿਆ। ਇੱਥੇ ਘਾਹ ਕੱਟਣ ਵਾਲੀ ਮਸ਼ੀਨ ਆ ਗਈ ਸੀਗੀ ਤੇ ਇੱਥੇ ਸਨੀ ਕੱਟਣ ਲੱਗਿਆ ਸੀਗਾ ਘਾਹ, ਕਿਉਂਕਿ ਕਾਫੀ ਵੱਡਾ ਹੋ ਗਿਆ ਤੇ ਹੁਣ ਇੱਥੇ ਡਰ ਵੀ ਲੱਗਦਾ ਗਾ ਪਤਾ ਜਦੋਂ
ਤਾਂ ਕਿਸੇ ਨੇ ਪਸ਼ੂ ਵੀ ਖਾ ਲੈਣ ਇਹਦਾ ਕੁਤਰਿਆ ਹੋਇਆ ਹਨਾ, ਇਹ 'ਚ ਕਿਹੜਾ ਕੁਛ ਹੈਗਾ। ਕਿੱਡਾ ਕਿੱਡਾ ਘਾਹ ਹੋਇਆ। ਬਾਹਲੀ ਲਾਉਂਦੀ ਆ ਨਾ ਇਹ ਭਰ ਗਈ ਕੱਪੜੇ।
ਜ਼ਿਆਦਾ ਹੋ ਰਿਹਾ ਸੀ ਘਾਹ ਵੀ।
ਲਓ ਜੀ, ਇੱਥੇ ਇੱਕ ਵਾਰ ਤਾਂ ਆਪਾਂ ਮਸ਼ੀਨ ਪੂਰੇ ਘਾਹ ਤੇ ਲਾਤੀ ਸੀਗੀ ਹੈ ਨਾ, ਵੀ ਕਟਾਈ ਹੋ ਗਈ ਸੀ। ਤੁਸੀਂ ਦੇਖ ਸਕਦੇ ਹੋ ਇੱਕ ਪੰਡ ਜਿਵੇਂ ਕਿ ਪੱਲੀ ਹੁੰਦੀ ਹੈ ਨਾ ਜਿਹੜੀ, ਪੂਰੀ ਭਰ ਗਈ ਸੀਗੀ। ਇੱਥੇ ਆਪਾਂ ਨਾਲ ਹੀ ਘਰ ਆ, ਪਰਜਾਪਤ ਨੇ ਆਪਣੇ ਨਾਲ ਹੀ ਘਰ ਹੈਗਾ ਉਹਨਾਂ ਦਾ ਗਲੀ ਦੇ ਵਿੱਚ, ਮਤਲਬ ਕਿ ਉਹਨਾਂ ਦੇ ਨਾ ਰੱਖੇ ਹੋਏ ਨੇ ਘੋੜੇ ਘਾੜੇ ਰੱਖੇ ਹੋਏ ਨੇ ਵੀ ਉਹ ਖਾ ਲੈਣਗੇ, ਕਿਉਂਕਿ ਸਾਫ਼ ਹੀ ਸੀ ਜੀ, ਇਹਦੇ ਵਿੱਚ ਕੁਛ ਵੀ ਨਹੀਂ ਹੈਗਾ ਸੀਗਾ, ਬਿਲਕੁਲ ਸਾਫ਼ ਸੀਗਾ। ਤੇ ਫਿਰ ਮੈਂ ਉਹ ਭੈਣ ਨੂੰ ਕਹਿ ਕੇ ਆਈ, ਮੈਂ ਕਿਹਾ ਵੀ ਤੁਸੀਂ ਲੈ ਜਾਓ, ਚੱਲ ਤੁਹਾਡੇ ਤਾਂ ਹੈ ਨਾ ਖਾ ਲੈਣਗੇ ਘੋੜੇ ਘੂੜੇ ਵੀ, ਨਹੀਂ ਬਾਹਰ ਹੀ ਡਿੱਗਣਗੇ, ਕਿਉਂਕਿ ਬਿਲਕੁਲ ਸਾਫ਼ ਹੀ ਸੀ ਇਹ। ਫਿਰ ਉਹ ਕਹਿੰਦੇ ਵੀ ਠੀਕ ਆ, ਉਹ ਲੈ ਗਏ ਸੀਗੇ। ਮੈਂ ਇੱਕ ਵਾਰ ਤਾਂ ਸਾਰਾ ਝਾੜੂ ਲਾ ਕੇ ਜਿਹੜਾ ਘਾਹ ਸੀਗਾ ਨੀਚੇ ਲਾਤਾ ਸੀਗਾ। ਉਸ ਤੋਂ ਬਾਅਦ ਫਿਰ ਦੁਬਾਰਾ ਮਸ਼ੀਨ ਫੇਰਤੀ ਤੀ ਵੀ ਜਿਹੜਾ ਕਿਤੇ ਨਾ ਕਿਤੇ ਦੇਖੋ ਰਹਿ ਗਿਆ ਸੀ, ਕਿਉਂਕਿ ਇਹਦੀ ਗਰੋਥ ਕਾਫੀ ਜ਼ਿਆਦਾ ਹੋ ਗਈ ਸੀ।
ਇਹਨਾਂ ਨੂੰ ਇੱਕ ਵਾਰੀ ਪੱਕੇ ਚਲਾ ਲਾ ਥੱਲੇ ਮੈਂ।
ਮਸ਼ੀਨ ਨਾ ਹੋਣ ਕਰਕੇ ਇਹਦੀ ਗਰੋਥ ਕਾਫੀ ਹੋ ਜਾਂਦੀ। ਪਿਛਲੇ ਸ਼ਾਇਦ ਦੀਵਾਲੀ ਟਾਈਮ ਮੈਂ ਖੁਦ ਹੱਥਾਂ ਨਾਲ ਹੀ ਜਿਹੜਾ ਸਾਰਾ ਘਾਹ ਕੱਟਿਆ ਸੀ, ਤੁਹਾਡੇ ਸਾਹਮਣੇ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕੀਤੀ ਸੀ ਉਹ, ਹੈ ਨਾ। ਦੇਖ ਲਓ ਇੰਨੇ ਜਿਹੜਾ ਘਾਹ ਸੀ ਮੈਂ ਪੂਰਾ ਹੱਥਾਂ ਨਾਲ ਹੀ ਕੱਟਿਆ ਸੀ। ਲਓ ਜੀ, ਹੁਣ ਆਪਾਂ ਸ਼ਾਮ ਦਾ ਟਾਈਮ ਆ, ਚੁੱਲ੍ਹੇ 'ਤੇ ਲਾਉਂਦੇ ਹਾਂ ਮਿੱਟੀ।
ਗਲੀ ਜੀ ਥੋੜ੍ਹੀ ਜਿਹੀ ਤੂੜੀ ਲੈ ਲਈ, ਇਹ ਪਾ ਕੇ ਉਹਨੂੰ ਕਰ ਲੈਂਦੇ ਹਾਂ ਮਿਕਸ। ਬਹੁਤ ਮਜ਼ਾ ਆਊਗਾ ਦੇਖੋ ਆ ਐਵੇਂ ਕਰਨ 'ਚ, ਮਿੱਟੀ ਨੂੰ ਮੱਧਣ 'ਚ ਬਹੁਤ ਮਜ਼ਾ ਆਉਂਦਾ। ਦੱਸਿਓ ਕਿਹਨੂੰ ਕਿਹਨੂੰ ਮਜ਼ਾ ਆਉਂਦਾ ਮਿੱਟੀ 'ਚ ਇਸ ਤਰ੍ਹਾਂ ਮਿੱਟੀ ਨੂੰ ਮੱਧਣ ਨੂੰ। ਅੱਗੇ ਕਾਹਣ ਕਰਦੇ, ਜਿਵੇਂ ਕੋਠੇ ਦੀ ਲਪਾਈ ਕਰਦੇ ਨਾ ਮੌਨਸੂਨ, ਮਤਲਬ ਸਰਦੀਆਂ 'ਚ ਕਰਦੇ ਸੀ, ਕਿਉਂਕਿ ਉਦੋਂ ਉੱਥੇ ਮੌਸਮ ਠੰਡਾ ਹੁੰਦਾ ਸੀਗਾ। ਸਰਦੀਆਂ ਦੇ ਵਿੱਚ ਕੋਠਿਆਂ ਦੀ ਲਪਾਈ ਹੁੰਦੀ, ਕੋਠਿਆਂ ਦੀ ਮਿੱਟੀ ਫੇਰੀ ਜਾਂਦੀ ਸੀ ਅੱਗੇ। ਹੁਣ ਤਾਂ ਚਲੋ ਕੱਚੇ ਕੋਠੇ ਕਿਸੇ ਦੇ ਹੀ ਨੇਗੇ, ਜ਼ਿਆਦਾਤਰ ਤਾਂ ਹੁਣ ਲੈਂਟਰ ਵਗੈਰਾ ਪਾਉਂਦੇ ਨੇ, ਸਾਰਾ ਜੱਬ ਹੀ ਮੁੱਕ ਗਿਆ। ਵਿਹੜੇ ਲਿਪਦੇ ਅੱਗੇ, ਵਿਹੜਾ ਤਾਂ ਮੈਂ ਵੀ ਲਿਪਿਆ ਇੱਧਰ ਆ ਸਾਡਾ ਸਾਰਾ ਜਿਹੜਾ ਵਿਹੜਾ ਕੱਚਾ ਹੀ ਹੁੰਦਾ ਸੀ, ਉੱਥੇ ਤੱਕ ਲਿਪਦੀ ਹੁੰਦੀ ਸੀ ਮੈਂ। ਆਹ ਜਿੱਥੇ ਆਹ ਤੁਹਾਨੂੰ ਇਹਦੀ ਆਹ ਫਰਸ਼ ਦੀ ਵਿੰਡਲ ਦਿੰਦੀ ਨਾ, ਇੱਥੇ ਤੱਕ ਲਿਪਦੀ ਹੁੰਦੀ ਸੀ ਮੈਂ। ਦੇਖੋ ਆ ਜਦੋਂ ਇਸ ਤਰ੍ਹਾਂ ਕਰਦੇ ਕਿੰਨਾ ਵਧੀਆ ਲੱਗਦਾ।
ਪਤਾ ਨਹੀਂ ਪਹਿਲਾਂ ਕਿਵੇਂ ਕੈਮਰਾ ਆਫ ਹੋ ਗਿਆ, ਮਿੱਟੀ ਲਾਉਣ ਲੱਗੀ ਮੈਂ। ਚਲੋ ਕੋਈ ਨਾ, ਇਸ ਤਰ੍ਹਾਂ ਲਾ ਲਾਂਗੇ ਆਪਾਂ, ਬਸ ਵਿੱਚ ਵਿੱਚੇ ਲਾਵਾਂਗੇ। ਦੂਰੋਂ ਕੈਮਰਾ ਲਾ ਕੇ। ਲਓ ਜੀ, ਸ਼ਾਮ ਦੇ ਟਾਈਮ ਥੋੜ੍ਹੇ ਜਿਹੇ ਨਾ ਠੰਡਕ ਜਿਹੀ ਹੋ ਗਈ ਸੀ, ਜਿਵੇਂ ਕਿ ਗਰਮੀ ਪਹਿਲਾਂ ਬਹੁਤ ਜ਼ਿਆਦਾ ਸੀਗੀ ਦਿਨ ਦੇ ਵਿੱਚ ਵੀ, ਹੁਣ ਇਹ ਵੀ ਧੁੱਪ ਨਹੀਂ ਸੀਗੀ। ਮੈਂ ਕਿਹਾ ਚਲੋ ਮਿੱਟੀ ਲਾਈ ਦੇਵਾਂ। ਇਹ 7 ਕੁ ਦਾ ਹੀ ਟਾਈਮ ਸੀ, 6:45 ਦਾ ਇੰਨਾ ਕੀ ਟਾਈਮ ਸੀਗਾ, ਮੈਂ ਦੇਖਿਆ ਨਹੀਂ ਟਾਈਮ, ਮੈਨੂੰ ਯਾਦ ਵੀ ਨਹੀਂ ਹੈਗਾ। ਤੇ ਚਲੋ ਜੀ ਕੋਈ ਗੱਲ ਨਹੀਂ, ਮਿੱਟੀ ਥੋੜ੍ਹੀ ਓ ਲੱਗੀ ਸੀ ਇਹਦੇ, ਜ਼ਿਆਦਾ ਤਾਂ ਲੱਗਣੀ ਨਹੀਂ ਸੀ ਕਿਉਂਕਿ ਵਿੱਚ ਵਿੱਚ ਹੀ ਲਾਈ ਸੀ, ਬਿਲਕੁਲ ਸਾਹਮਣੇ ਆਇਆ ਸਾਈਡਾਂ ਦੇ, ਤਿੰਨ ਸਾਈਡ ਹੀ ਮਿੱਟੀ ਲੱਗਣੀ ਸੀਗੀ ਇਹਦੇ, ਤੇ ਥੋੜ੍ਹੀ ਥੋੜ੍ਹੀ ਆਪਾਂ ਮਿੱਟੀ ਲਾਈਏ। ਦੱਸਿਓ ਜੀ ਕਿਹੜੀਆਂ ਕਿਹੜੀਆਂ ਭੈਣਾਂ ਨੂੰ ਇੱਦਾਂ ਦੇ ਕੰਮ ਕਰਨੇ ਵਧੀਆ ਲੱਗਦੇ ਨੇ, ਜਿਵੇਂ ਮਿੱਟੀ ਲਾਈ ਆ ਮੈਂ, ਵੀ ਇਹ ਕੰਮ ਕਰਨੇ ਨੇ ਜਿਹੜੇ ਕਿਹੜੀਆਂ ਕਿਹੜੀਆਂ ਭੈਣਾਂ ਨੂੰ ਵਧੀਆ ਲੱਗਦੇ ਨੇ, ਖਾਸ ਕਰਕੇ ਮਿੱਟੀ ਨੂੰ ਇਸ ਤਰ੍ਹਾਂ ਹੱਥਾਂ ਦੇ ਨਾਲ ਮੱਧਣਾ ਹੈ ਨਾ। ਦੱਸਿਓ ਕਿੰਨਾ ਕਿੰਨਾ ਨੂੰ ਵਧੀਆ ਲੱਗਦੀ ਹੈ ਨਾ। ਮੈਨੂੰ ਤਾਂ ਬਹੁਤ ਵਧੀਆ ਲੱਗਦੇ ਨੇ ਇਸ ਤਰ੍ਹਾਂ ਦੇ ਕੰਮ। ਮੈਂ ਹਾਰੀ ਵੀ ਬਣਾ ਲੈਂਦੀ ਹਾਂ, ਚਾਪੜ ਵਗੈਰਾ ਜਿਹੜੇ ਹੁੰਦੇ ਨੇ ਹਾਰੀ 'ਤੇ ਰੱਖਣ ਵਾਲੇ ਉਹ ਵੀ ਬਣਾ ਲੈਂਦੀ ਹਾਂ। ਕਾਫੀ ਚੀਜ਼ਾਂ ਨੇ ਮਿੱਟੀ ਦੀਆਂ ਜਿਹੜੀਆਂ ਬਣਾ ਲੈਂਦੀ ਹਾਂ ਮੈਂ, ਮੈਨੂੰ ਬਹੁਤ ਸ਼ੌਂਕ ਆ। ਪਰ ਹੁਣ ਮਿੱਟੀ ਉਹ ਨਹੀਂ ਮਿਲਦੀ ਹੈਗੀ ਅਤੇ ਚੁੱਲ੍ਹਿਆਂ ਦਾ ਵੀ ਕੰਮ ਜਿਹੜਾ ਛੱਡ ਗਿਆ ਹੈ ਨਾ, ਸਾਗ ਵਗੈਰਾ ਵੀ ਬਣਾਉਂਦੇ ਆਂਗੇ। ਬਾਕੀ ਨਹੀਂ ਤਾਂ ਦੇਖੋ ਅੱਗੇ ਸਾਰਾ ਖਾਣਾ ਹੀ ਚੁੱਲ੍ਹੇ 'ਤੇ ਬਣਦਾ ਸੀਗਾ, ਹੁਣ ਬਾਲਣ ਦੀ ਬਹੁਤ ਪ੍ਰੋਬਲਮ ਆ ਜੀ ਹੈ ਨਾ, ਤਾਂ ਕਰਕੇ। ਚਲੋ ਜੀ ਮਿਲਦੇ ਹਾਂ ਕੱਲ੍ਹ ਨੂੰ ਵਧੀਆ ਬਲੌਗ ਦੇ ਨਾਲ। Bye bye.